ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera TV। ਇਸ ਟਾਈਮ ਬਠਿੰਡਾ 'ਚ ਮੌਜੂਦ ਹੈ ਤੇ ਮੌਜੂਦਾ ਕਰੰਸੀ ਨੂੰ ਲੈ ਕੇ ਪੰਜਾਬ congress ਦੇ ਜਨਰਲ ਸਕੱਤਰ ਕਿਰਨਜੀਤ ਸਿੰਘ ਗਹਿਰੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਸਾਡੇ ਨਾਲ ਮੌਜੂਦ ਨੇ ਕਿਰਨਜੀਤ ਸਿੰਘ ਗਹਿਰੀ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਗਹਿਰੀ ਸਾਹਿਬ, ਜੇ ਗੱਲ ਕਰੀਏ, ਅੱਜ ਤੁਸੀਂ ਮੌਜੂਦਾ ਕਰੰਸੀ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੇਰੇ ਹੱਥ ਦੇ ਵਿੱਚ ਇਹ ਨੋਟ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਆਹ ਨੋਟ ਹੈਗਾ ਪੁਰਾਣਾ ਤੇ ਆਹ ਨੋਟ ਹੈਗਾ ਜਿਹੜਾ ਮੋਦੀ ਸਾਹਿਬ ਨੇ ਨੋਟਬੰਦੀ ਤੋਂ ਬਾਅਦ ਸ਼ੁਰੂ ਕੀਤਾ ਸੀ। ਆਹ 20 ਦਾ ਨੋਟ ਹੈ। ਇਹ ਜਿਹੜੀ ਕਰੰਸੀ ਦੀ ਹਾਲਤ ਥੋੜੇ ਸਮੇਂ 'ਚ ਜਿਹੜੇ ਹੈਗੇ ਆ ਨੋਟ ਹੈ, ਇਹ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਹੈ। ਜੇ ਥੋੜਾ ਟਾਈਮ ਜੇਬ 'ਚ ਪਏ ਰਹਿਣਗੇ ਤਾਂ ਇਹ ਨੋਟ ਜਿਹੜੇ ਆ ਖਤਮ ਹੋ ਜਾਂਦੇ ਆ। ਤੇ ਇਹ ਨਵੀਂ ਕਰੰਸੀ ਜਿਹੜੀ ਹੈਗੀ ਹੈ, ਮੈਂ ਸਮਝਦਾ ਇਹ ਨਵੀਂ ਕਰੰਸੀ ਨੇ ਤੇ ਨੋਟਬੰਦੀ ਨੇ ਲੋਕਾਂ ਦਾ ਮਨੋਬਲ ਤੋੜਿਆ। ਹੁਣ ਕੋਈ ਮਜ਼ਦੂਰ ਆਦਮੀ, ਕੋਈ ਮਿਹਨਤਕਸ਼ ਆਦਮੀ ਆਪਦੇ ਦਿਹਾੜੀ ਦੇ ਪੈਸੇ ਜਦੋਂ ਕਿਸੇ ਤੋਂ ਲੈਂਦਾ ਹੈ ਤਾਂ ਉਹ ਜਿਹੜੇ ਲੋਕ ਹੈਗੇ ਸਭ ਤੋਂ ਪੁਰਾਣਾ ਨੋਟ, ਇਹੋ ਜਿਹਾ ਨੋਟ ਉਹਨੂੰ ਫੜਾਉਂਦੇ ਆ, ਤਾਂ ਜਦੋਂ ਇਹੋ ਜਿਹਾ ਨੋਟ ਵਿਚਾਰੇ ਕੋਲ ਹੁੰਦਾ ਹੈਗਾ ਤਾਂ ਉਹਦਾ ਇੱਕਦਮ ਮਨੋਬਲ ਟੁੱਟਦਾ ਕਿ ਯਾਰ ਕਿੱਦਾਂ ਦਾ ਨੋਟ ਦਿੱਤਾ, ਤੇ ਆਹ ਇੰਨੇ ਸਾਲ ਪੁਰਾਣੇ ਨੋਟ ਸੀ, ਇਹ ਹਲੇ ਵੀ ਮਜ਼ਬੂਤ ਨੇ। ਸੋ ਮੈਂ ਸਮਝਦਾ ਕਿ ਇਹਨਾਂ ਨੋਟਾਂ ਦੀ ਤਰ੍ਹਾਂ ਇਸ ਦੇਸ਼ ਦੀ ਹਾਲਤ ਵੀ ਖਸਤਾ ਜਿਹੜੀ ਹੈ ਮੋਦੀ ਸਾਹਿਬ ਦੀ ਅਗਵਾਈ 'ਚ ਹੋ ਚੁੱਕੀ ਹੈ। ਬੇਰੁਜ਼ਗਾਰੀ ਕਰਕੇ, ਮਹਿੰਗਾਈ ਕਰਕੇ, ਭੇਦਭਾਵ ਕਰਕੇ, ਇਹ ਸਾਰੀਆਂ ਚੀਜ਼ਾਂ ਨੂੰ ਇੱਥੇ ਕਰਕੇ ਦੇਸ਼ ਦੀ ਹਾਲਤ ਇਹਨਾਂ ਨੋਟਾਂ ਦੀ ਤਰ੍ਹਾਂ ਖਸਤਾ ਹੋ ਚੁੱਕੀ ਹੈ। ਔਰ ਇਸ ਨੂੰ ਲੈ ਕੇ, ਨੋਟਬੰਦੀ ਨੂੰ ਲੈ ਕੇ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਤਾਨਾਸ਼ਾਹੀ ਜਿਹੜੀ ਅਪਣਾਈ ਗਈ ਹੈ, ਉਹਦੇ ਤੇ ਵੀ ਲੋਕਾਂ ਨੂੰ ਜ਼ਰੂਰ ਹੁਣ ਧਿਆਨ ਮਾਰਨਾ ਚਾਹੀਦਾ ਹੈ। 1978 ਦੇ ਵਿੱਚ ਇਹ ਨੋਟਬੰਦੀ ਹੋਈ ਸੀ। ਜਦੋਂ 1978 ਦੇ ਵਿੱਚ ਨੋਟਬੰਦੀ ਹੋਈ ਹੈ, ਉਦੋਂ 5000 ਤੇ ਜਿਹੜਾ ਹੈਗਾ 10,000 ਦਾ ਨੋਟ ਖਤਮ ਹੋਇਆ ਸੀ, ਤਾਂ ਉਦੋਂ ਸਾਂਝੇ ਤੌਰ ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਦੇਸ਼ ਦੇ ਖਜ਼ਾਨਾ ਮੰਤਰੀ, ਜਦੋਂ ਮੁਰਾਰਜੀ ਦੇਸਾਈ ਜੀ ਪ੍ਰਧਾਨ ਮੰਤਰੀ ਹੁੰਦੇ ਸੀ, ਸੰਜੀਵ ਰੈੱਡੀ ਜੀ ਜਿਹੜੇ ਸੀਗੇ ਰਾਸ਼ਟਰਪਤੀ ਹੁੰਦੇ ਸੀ, ਉਦੋਂ ਤਿੰਨਾਂ ਨੇ ਸਾਂਝੇ ਤੌਰ ਦੇ ਉੱਤੇ ਐਲਾਨ ਕੀਤਾ ਸੀ ਕਿ ਆਹ ਨੋਟ ਜਿਹੜੇ ਆ ਅਸੀਂ ਬੰਦ ਕਰ ਰਹੇ ਹਾਂ। ਮਤਲਬ ਲੋਕਤੰਤਰ ਦੀ ਗੱਲ ਕੀਤੀ ਸੀ। ਇੱਥੇ ਜੇ ਰਾਮ ਮੰਦਿਰ ਦਾ ਉਦਘਾਟਨ ਹੈ ਤਾਂ ਵੀ ਮੋਦੀ ਸਾਹਿਬ ਯੂਪੀ ਦੇ ਵਿੱਚ ਭਾਵੇਂ ਉਹਨਾਂ ਦਾ ਮੁੱਖ ਮੰਤਰੀ ਆ, ਉਹਨੂੰ ਵੀ ਨਾਲ ਲੈ ਕੇ ਨਹੀਂ ਜਾਂਦੇ, ਕੱਲਾ ਫੋਟੋ ਸੈਸ਼ਨ ਕਰਾਉਂਦੇ ਨੇ, ਕੱਲੇ ਜਾਂਦੇ ਨੇ। ਸੰਸਦ ਭਵਨ ਦਾ ਉਦਘਾਟਨ ਹੈ, ਉੱਥੇ ਵੀ ਨਹੀਂ ਲੈ ਕੇ ਜਾਂਦਾ, ਰਾਸ਼ਟਰਪਤੀ ਨੂੰ ਲੈ ਕੇ ਜਾਂਦੇ ਨੇ, ਕਿਉਂਕਿ ਰਾਸ਼ਟਰਪਤੀ ਐਸਸੀ ਐਸਟੀ ਵਰਗ ਦੇ ਵਿੱਚੋਂ ਹੈ, ਉਹਨਾਂ ਦਾ ਉੱਥੇ ਵੀ ਅਪਮਾਨ ਹੁੰਦਾ ਹੈ। ਰਾਮ ਮੰਦਿਰ ਤੇ ਚਲੋ ਠੀਕ ਹੈ ਕਿ ਮੰਦਰਾਂ ਦੇ ਵਿੱਚ ਤਾਂ ਦਲਿਤਾਂ ਨੂੰ, ਅਨੁਸੂਚਿਤ ਜਾਤੀ, ਪਛੜੇ ਵਰਗ ਦੇ ਲੋਕਾਂ ਨੂੰ ਵੜਨ ਦਿੱਤਾ ਹੀ ਨਹੀਂ ਜਾਂਦਾ। ਰਾਜਸਥਾਨ ਦੇ ਵਿੱਚ ਕੋਵਿੰਦ ਜੀ ਨੂੰ ਨਹੀਂ ਵੜਨ ਦਿੱਤਾ ਗਿਆ ਸੀ, ਬੜਾ ਹੰਗਾਮਾ ਹੋਇਆ ਸੀ। ਸੋ ਦਲਿਤਾਂ ਦਾ ਇਹ ਅਪਮਾਨ ਹੁੰਦਾ ਹੈ। ਤਾਨਾਸ਼ਾਹੀ ਜਿਹੜੀ ਚੱਲ ਰਹੀ ਹੈ, ਇਸ ਤਾਨਾਸ਼ਾਹੀ ਦੇ ਖਿਲਾਫ ਮੈਂ ਸਮਝਦਾ ਲੋਕਾਂ ਨੂੰ ਹੁਣ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਇਹ ਜਿਹੜੇ ਐਸਸੀ, ਐਸਟੀ, ਓਬੀਸੀ ਵਰਗ ਦੇ ਜਿਹੜੇ ਲੋਕ ਆ, ਮਿਨੋਰਟੀ ਦੇ ਜਿਹੜੇ ਲੋਕ ਹੈਗੇ ਆ, ਵਿਸ਼ੇਸ਼ ਕਰਕੇ ਐਸਸੀ, ਐਸਟੀ, ਓਬੀਸੀ ਦੇ ਲੋਕਾਂ ਨੂੰ, ਇਹ ਭਾਜਪਾਈ ਵਾਲੇ ਜਦੋਂ ਹੁਣ ਚੋਣਾਂ ਚੱਲ ਰਹੀਆਂ ਤਾਂ ਉਦੋਂ ਇਹ ਸਾਰੇ ਹਿੰਦੂ ਹੋ ਜਾਂਦੇ ਆ, ਤੇ ਜਦੋਂ ਚੋਣਾਂ ਨਿਕਲ ਜਾਂਦੀਆਂ ਉਦੋਂ ਇਹ ਸਾਰੇ ਐਸਸੀ ਹੈ ਤੇ ਐਸਟੀ ਹੈ ਤੇ ਓਬੀਸੀ ਹੈ, ਉਦੋਂ ਹੋ ਜਾਂਦੇ ਆ। ਤੋ ਇਹਨਾਂ ਨੂੰ ਮੈਂ, ਇਹਨਾਂ ਵਰਗਾਂ ਨੂੰ, ਦੇਸ਼ ਦੇ 80%, 85% ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਉਦੋਂ ਐਸਸੀ, ਐਸਟੀ, ਓਬੀਸੀ ਵਾਲੇ ਹਿੰਦੂ, ਤੇ ਜਦੋਂ ਵੋਟਾਂ ਲੰਘ ਜਾਂਦੀਆਂ ਉਦੋਂ ਅਸੀਂ ਸਾਰੇ ਅਛੂਤ।
ਤੋ ਇਸ ਕਰਕੇ ਰਾਹੁਲ ਗਾਂਧੀ ਜੀ ਨੇ ਨੋਟਬੰਦੀ ਵੇਲੇ ਵੀ ਬੜੀ ਆਵਾਜ਼ ਉਠਾਈ। ਉਹਨਾਂ ਨੇ ਕਿਹਾ ਕਿ ਲਾਈਨਾਂ ਦੇ ਵਿੱਚ ਜਿਹੜੇ ਨੋਟਬੰਦੀ, ਕਿਉਂਕਿ ਇਹ ਵੀ ਇਲਜ਼ਾਮ ਲੱਗਦਾ ਹੈ ਮੋਦੀ ਸਾਹਿਬ ਤੇ ਕਿ ਜਦੋਂ ਨੋਟਬੰਦੀ ਹੋਈ ਹੈ, ਰਘੁਰਾਜ ਜਿਹੜੇ ਉਦੋਂ ਉਸ ਟਾਈਮ ਦੇ ਰਿਜ਼ਰਵ ਬੈਂਕ ਦੇ ਜਿਹੜੇ ਗਵਰਨਰ ਸੀ, ਉਹ ਰਿਜ਼ਾਈਨ ਵੀ ਕਰ ਗਏ ਸੀ। ਤੇ ਉਦੋਂ ਰੌਲਾ ਪਿਆ ਕਿ ਜਿਹੜੇ ਨੋਟਬੰਦੀ ਹੋਣ ਤੋਂ ਪਹਿਲਾਂ ਆਪਦੇ ਚਹੇਤਿਆਂ ਦੇ ਜਿਹੜੇ ਨੋਟ ਸੀ, ਉਹ ਪਹਿਲਾਂ ਹੀ ਬਦਲ ਦਿੱਤੇ ਗਏ ਤੇ ਗਰੀਬ ਗੁਰਬੇ ਲੋਕ ਲਾਈਨਾਂ ਦੇ ਵਿੱਚ ਖੜੇ ਵਿਚਾਰੇ, ਹਜ਼ਾਰਾਂ ਲੋਕ ਮਰ ਗਏ। ਉਹਨਾਂ ਦੇ ਲਈ ਇੱਕ ਵੀ ਸ਼ਬਦ ਮੋਦੀ ਸਾਹਿਬ ਦੇ ਮੂੰਹੋਂ ਨਹੀਂ ਨਿਕਲਿਆ, ਸਰਕਾਰ ਨੇ ਕੁਝ ਨਹੀਂ ਸੋਚਿਆ। ਰਾਹੁਲ ਗਾਂਧੀ ਜੀ ਨੇ ਬਹੁਤ ਰੌਲਾ ਪਾਇਆ, ਪਰ ਰਾਹੁਲ ਗਾਂਧੀ ਜੀ ਦਾ ਉਹ ਰੌਲਾ ਜਿਹੜਾ ਸੀਗਾ, ਇਹਨਾਂ ਨੇ ਰਾਮ ਮੰਦਰ, ਹਿੰਦੂ ਭਾਵਨਾਵਾਂ ਭੜਕਾ ਕੇ, ਧਾਰਮਿਕ ਭਾਵਨਾਵਾਂ ਭੜਕਾ ਕੇ ਉਹ ਦੱਬਤਾ। ਕਿਤੇ ਨਾ ਕਿਤੇ ਮੀਡੀਆ ਜਿਹੜਾ ਹੈਗਾ, ਉਹ ਮੋਦੀ ਦੇ ਪ੍ਰਭਾਵ ਹੇਠ ਹੈ, ਦਬਾਅ ਹੇਠ ਸੀ, ਉਹਨਾਂ ਨੇ ਇਸ ਨੂੰ ਮੁੱਦਾ ਨਹੀਂ ਬਣਨ ਦਿੱਤਾ।
ਭਾਜਪਾ ਦੇ ਜਿੰਨੇ ਵੀ ਲੀਡਰ ਹੈ, ਇਹ ਗੱਲ ਕਹਿ ਰਹੇ ਹੈਗੇ ਆ ਮੋਦੀ ਰਾਜ 'ਚ ਹਰ ਇੱਕ ਵਰਗ ਦਾ ਜਿਹੜਾ ਭਲਾ ਹੋਇਆ, ਕੀ ਕਹਿਣਾ ਚਾਹੋਗੇ?
ਕਿਸ ਵਰਗ ਦਾ ਭਲਾ ਹੋਇਆ ਜੀ? ਨੋਟਬੰਦੀ ਸਮੇਂ ਹਜ਼ਾਰਾਂ ਲੋਕ ਲਾਈਨਾਂ 'ਚ ਖੜੇ ਮਰ ਗਏ, ਬੇਰੁਜ਼ਗਾਰੀ ਚਰਮ ਤੇ ਹੈ, ਮਹਿੰਗਾਈ ਅੱਜ ਚਰਮ ਤੇ ਹੈ। ਜਿਹੜਾ ਸਿਲੰਡਰ 350 ਦਾ ਸੀ, ਅੱਜ ਉਹ ਹੁਣ 850 ਦਾ ਚੋਣਾਂ ਕਰਕੇ ਕਰਤਾ। ਪਹਿਲਾਂ 1000 ਰੁਪਏ ਤੱਕ ਸਿਲੰਡਰ ਜਿਹੜਾ 1200 ਤੱਕ ਸਿਲੰਡਰ ਪਹੁੰਚ ਗਿਆ ਸੀ। ਜਿਹੜੀ ਸਬਜ਼ੀ 20 ਰੁਪਏ ਮਿਲਦੀ ਸੀ, ਅੱਜ ਉਹ ਸਬਜ਼ੀ 100 ਰੁਪਏ ਕਿਲੋ ਮਿਲਦੀ ਹੈ। ਮਤਲਬ ਇਹ ਜੋ ਹਰ ਚੀਜ਼, ਜਿਹੜਾ ਤੇਲ ਉਸ ਸਮੇਂ 50 ਰੁਪਏ ਸੀ, ਅੱਜ 120 ਰੁਪਏ ਮਿਲਦਾ ਹੈ। ਤੋਂ ਮਹਿੰਗਾਈ ਇੰਨੀ ਹੋ ਗਈ ਹੈ ਕਿ ਲੋਕਾਂ ਦਾ ਜੀਣਾ ਦੁੱਭਰ ਹੋ ਗਿਆ। ਦੂਜੀ ਗੱਲ, ਰੇਲ ਵੇਚਤੀ, ਜਿਹੜਾ ਕੀ ਕਹਿੰਦੇ ਆ, ਜਹਾਜ਼ ਵੇਚਤੇ। ਹੁਣ ਰੇਲ ਗੱਡੀ ਦੇ ਉੱਤੇ ਤੁਸੀਂ ਦੇਖੋ ਕਿ ਪਹਿਲਾਂ ਲਿਖਿਆ ਸੀ ਭਾਰਤੀ ਰੇਲ, ਹੁਣ ਨਵੇਂ ਡੱਬਿਆਂ ਤੇ ਲਿਖਿਆ ਆ ਰਿਹਾ ਅਡਾਨੀ ਰੇਲ। ਤੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ, ਇਹ ਦੇਸ਼ ਦੇ ਨੁਕਸਾਨ ਦੇ ਵਿੱਚ ਨੇ। ਔਰ ਬੈਂਕਾਂ ਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਬੈਂਕਾਂ ਨੂੰ ਪ੍ਰਾਈਵੇਟ ਕਰਨ ਲਈ, ਇਹਨਾਂ ਬੈਂਕਾਂ ਨੂੰ ਵੀ ਆਪਦੇ ਚਹੇਤਿਆਂ ਨੂੰ ਸੌਂਪਣ ਲਈ ਇੱਕ ਨਵੀਂ ਰਣਨੀਤੀ ਬਣ ਰਹੀ ਹੈ ਅੰਦਰ ਅੰਦਰ। ਉਹ ਰਣਨੀਤੀ ਕੀ ਹੈ ਕਿ ਬੈਂਕਾਂ ਦੇ ਵਿੱਚ ਪਹਿਲਾਂ ਫੌਜੀਆਂ ਦੀ ਜਿਹੜੀ ਪੈਨਸ਼ਨ ਸੀ, ਉਹ ਬੈਂਕਾਂ 'ਚ ਆਉਂਦੀ ਸੀ। ਹੁਣ ਬੈਂਕਾਂ 'ਚੋਂ ਫੌਜੀਆਂ ਦੀ ਪੈਨਸ਼ਨ ਕੱਢ ਕੇ ਇੱਕ ਪ੍ਰਾਈਵੇਟ ਅਦਾਰਾ ਬਣਾਤਾ ਕਿ ਉੱਥੇ ਜਿਹੜੀ ਫੌਜੀਆਂ ਦੀ ਪੈਨਸ਼ਨ ਜਾਂਦੀ ਹੈ, ਜਿਹਦੇ ਨਾਲ ਸਰਕਾਰੀ ਬੈਂਕਾਂ ਨੂੰ ਕਰੋੜਾਂ ਰੁਪਈਆਂ ਦਾ ਘਾਟਾ ਪਿਆ ਤੇ ਉਹਨਾਂ ਨੂੰ ਕਮਜ਼ੋਰ ਕਰਕੇ ਕਿਤੇ ਨਾ ਕਿਤੇ ਪ੍ਰਾਈਵੇਟੇਸ਼ਨ ਵਾਲੇ ਪਾਸੇ ਨੂੰ ਵਧਾ ਰਹੇ ਹੈ, ਜਿਹਦੇ ਨਾਲ ਰਿਜ਼ਰਵੇਸ਼ਨ ਖਤਮ ਹੋਊਗੀ, ਜਿਹਦੇ ਨਾਲ ਗਰੀਬ ਗੁਰਬੇ ਲੋਕਾਂ ਨੂੰ ਮਿਲਦੀਆਂ ਨੌਕਰੀਆਂ ਖਤਮ ਹੋਣਗੀਆਂ, ਪੈਨਸ਼ਨਾਂ ਖਤਮ ਹੋਣਗੀਆਂ। ਇਹ ਸਾਰੀਆਂ ਚੀਜ਼ਾਂ ਖਤਮ ਕਰਨ ਦੇ ਕਗਾਰ ਤੇ ਮੋਦੀ ਸਾਹਿਬ ਜਿਹੜੀ ਹੈ ਉਹ ਕੰਮ ਕਰ ਰਹੇ ਹੈ, ਭਾਰਤ ਦੇ ਸੰਵਿਧਾਨ ਨੂੰ ਬਦਲਣ ਲਈ ਕੰਮ ਕਰ ਰਹੇ ਹੈ, ਲੋਕਤੰਤਰ ਨੂੰ ਖਤਮ ਕਰਨ ਲਈ ਕੰਮ ਕਰ ਰਹੇ ਹੈ। ਇਸ ਕਰਕੇ ਭਾਜਪਾ ਵਾਲਿਆਂ ਦੇ ਕੋਲ ਕੱਲੇ ਰਾਮ ਮੰਦਿਰ ਤੋਂ ਬਿਨਾਂ ਹੋਰ ਕੋਈ ਮੁੱਦਾ ਨਹੀਂ ਹੈ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਦੇਖੋ ਭਾਜਪਾ ਆਗੂ ਕਹਿ ਰਿਹਾ ਗਿਆ ਦੇਸ਼ ਜਿਹੜਾ ਮੋਦੀ ਜੀ ਦੇ ਅਗਵਾਈ 'ਚ ਤਰੱਕੀ ਕਰ ਰਿਹਾ ਤੇ ਵਿਸ਼ਵ ਗੁਰੂ ਬਣਨ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਿਸ ਢੰਗ ਨਾਲ ਵਿਸ਼ਵ ਗੁਰੂ ਕਹਿੰਦੇ ਆ ਜੀ? ਅੱਜ ਇਹ ਮੋਦੀ ਸਾਹਿਬ ਕਿਹਾ ਕਰਦੇ ਸੀ ਕਿ ਡਾਲਰ ਦੀ ਕੀਮਤ, ਜੇ ਰੁਪਈਏ ਦੀ ਕੀਮਤ ਗਿਰਦੀ ਹੈ, ਦੇਸ਼ ਗਿਰਦਾ, ਤੇ ਅੱਜ ਤਾਂ ਬਹੁਤ ਸਾਰੀ ਕੀਮਤ ਗਿਰੀ ਹੈ, ਡਾਲਰ ਕਿਤੇ ਦੀ ਕਿਤੇ ਪਹੁੰਚ ਗਿਆ। ਉਹਨਾਂ ਦਾ ਡਾਲਰ ਚੱਕ ਕੇ ਦੇਖ ਲਓ ਤੇ ਸਾਡਾ ਹਰ ਰੁਪਈਆ ਚੱਕ ਕੇ ਦੇਖ ਲਓ, ਉਹਦੀ ਹਾਲਤ ਦੇਖ ਲਓ ਤੇ ਇਹਦੀ ਹਾਲਤ ਕਿੰਨੀ ਖਸਤਾ ਹਾਲਤ ਹੈ। ਤੇ ਨੋਟ ਦੀ ਤਰ੍ਹਾਂ ਦੇਸ਼ ਦੀ ਹਾਲਤ ਖਸਤਾ ਕਰ ਦਿੱਤੀ ਇਹਨਾਂ ਨੇ। ਇਹ ਪ੍ਰਚਾਰ ਕਰਦੇ ਆ ਸਿਰਫ ਕਿ ਵਿਸ਼ਵ ਗੁਰੂ ਕਹਿੰਦੇ ਆ, ਵਿਸ਼ਵ ਗੁਰੂ ਬਣੂਗਾ ਜੀ। ਕਹਿੰਦੇ ਆਪਾਂ ਮਨੀਪੁਰ ਚ ਤੁਸੀਂ ਦੇਖ ਲਓ, ਲੜਕੀਆਂ ਨੂੰ ਨੰਗਿਆਂ ਕਰਕੇ ਉੱਥੇ ਘੁਮਾਇਆ ਗਿਆ। ਯੂਪੀ ਦੇ ਵਿੱਚ ਹਾਥਰਸ ਦੀ ਘਟਨਾ ਦੇਖ ਲਓ। ਹਰ ਦੇਸ਼ ਦੇ ਵਿੱਚ ਰੋਜ਼ ਘਟਨਾਵਾਂ ਦਲਿਤਾਂ ਦੇ, ਨਾਲ ਮਿਨੋਰਟੀ ਨਾਲ ਬਲਾਤਕਾਰ ਵਰਗੀਆਂ ਘਟਨਾਵਾਂ, ਕਤਲੇਆਮ, ਹਰ ਰੋਜ਼ ਇਹ ਸਾਰਾ ਕੁਝ ਵਾਪਰ ਰਿਹਾ ਹੈ। ਵਿਸ਼ਵ ਗੁਰੂ ਕਾਹਦੇ ਨਾਲ? ਗੱਲਾਂ ਨਾਲ ਵਿਸ਼ਵ ਗੁਰੂ ਬਣੂਗਾ? ਤੂੰ ਵਿਸ਼ਵ ਗੁਰੂ ਬਣਾਉਣਾ ਕਿਹਨੇ ਹੈ? ਐਸਸੀ, ਐਸਟੀ, ਓਬੀਸੀ ਵਰਗ ਦੇ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦਾ। ਇਹਨਾਂ ਦੇ ਜਿਹੜੇ ਮੰਤਰੀ ਹੈ, ਪੈਟਰੋਲੀਅਮ ਮੰਤਰੀ ਹੈ, ਅੱਗੇ ਪੈਟਰੋਲ ਪੰਪ ਦੇ ਉੱਤੇ ਕੋਈ ਐਡ ਲੱਗੀ ਹੁੰਦੀ ਤੇ ਪ੍ਰਧਾਨ ਮੰਤਰੀ ਦੇ ਨਾਲ ਪੈਟਰੋਲ ਮੰਤਰੀ ਦੀ ਫੋਟੋ ਨਾਲ ਲੱਗੀ ਹੁੰਦੀ। ਫੂਡ ਸਪਲਾਈ ਦਾ ਕੋਈ ਕੰਮ ਹੁੰਦਾ ਤਾਂ ਉਹਦੇ ਨਾਲ ਫੂਡ ਸਪਲਾਈ ਮਿਨਿਸਟਰ ਦੀ ਫੋਟੋ ਲੱਗੀ ਹੁੰਦੀ। ਸਿਹਤ ਵਿਭਾਗ ਦਾ ਕੋਈ ਕੰਮ ਹੁੰਦਾ ਤਾਂ ਪ੍ਰਧਾਨ ਮੰਤਰੀ ਦੇ ਨਾਲ ਸਿਹਤ ਮੰਤਰੀ ਦੀ ਫੋਟੋ ਲੱਗੀ ਹੁੰਦੀ। ਅੱਜ ਕੋਈ ਕੇਂਦਰ ਦੇ ਵਿੱਚ ਕਿਹੜਾ ਕਿਹੜੇ ਮਹਿਕਮੇ ਦਾ ਮੰਤਰੀ ਹੈ, ਕਿਸੇ ਦਾ ਨਾਮ ਨਹੀਂ ਜਾਣਦਾ। ਓਨਲੀ ਮੋਦੀ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਹੈ, ਤਾਂ ਲੋਕ ਦੇਸ਼ ਦੇ ਡਿਕਟੇਟਰਸ਼ਿਪ ਨੂੰ ਪਸੰਦ ਨਹੀਂ ਕਰਦੇ। ਭਾਰਤ ਲੋਕਤੰਤਰ ਪੱਖੀ ਦੇਸ਼ ਹੈ।
ਗੈਰੀ ਸਾਹਿਬ, ਜੇ ਗੱਲ ਕਰੀਏ, ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈਗਾ ਮੌਜੂਦਾ, ਜੇ ਬਠਿੰਡਾ ਦੀ ਗੱਲ ਕਰੀਏ ਤਾਂ congress ਤੋਂ ਜਿਹੜੇ ਹੈ ਜੀਤਮਹਿੰਦਰ ਸਿੰਘ ਸਿੱਧੂ ਇੱਥੋਂ ਚੁਣਾਵ ਲੜ ਰਹੇ ਹੈ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਇਹ ਗੱਲ ਜ਼ਰੂਰ, ਅੱਜ ਦਾ ਜਿਹੜਾ ਮੇਰਾ ਪ੍ਰੈਸ ਨਾਲ ਗੱਲਬਾਤ ਕਰਨ ਦਾ ਮਕਸਦ ਇੱਕੋ ਹੀ ਹੈ ਕਿ ਆਹ ਡਿਕਟੇਟਰਸ਼ਿਪ ਦੇ ਖਿਲਾਫ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ ਤੇ ਲੋਕਤੰਤਰ ਇੱਥੇ ਬਹਾਲ ਕਰਨਾ ਚਾਹੀਦਾ। ਜੇ ਤੁਸੀਂ ਇੱਥੇ ਮੋਦੀ ਦੇ ਝੂਠ ਨੂੰ, ਪਹਿਲੇ 15 ਲੱਖ ਦੇਵਾਂਗੇ, 15 ਲੱਖ ਤੋਂ ਹੁਣ 5 ਕਿਲੋ ਅਨਾਜ ਤੇ ਆ ਗਏ। ਕਿੱਡਾ ਵੱਡਾ ਝੂਠ ਬੋਲਿਆ ਤੇ ਇਹ ਝੂਠ ਬੋਲ ਰਹੇ ਹੈ। ਜੇਕਰ ਤੁਸੀਂ ਅਕਾਲੀ ਦਲ ਨੂੰ ਇੱਥੇ ਵੋਟ ਪਾਉਂਦੇ ਆ ਲੋਕ, ਤਾਂ ਅਕਾਲੀ ਦਲ ਦੀ ਵੋਟ ਸਪੋਰਟ ਜਿਹੜੀ ਆ ਉਹ ਮੋਦੀ ਨੂੰ ਹੋਊਗੀ। ਤੇ ਇਸ ਕਰਕੇ ਲੋਕਾਂ ਨੂੰ ਅਸੀਂ ਅਪੀਲ ਜ਼ਰੂਰ ਕਰਾਂਗੇ ਕਿ ਰਾਹੁਲ ਗਾਂਧੀ ਨੇ 6000 ਕਿਲੋਮੀਟਰ ਯਾਤਰਾ ਕੀਤੀ, ਪੈਦਲ ਲੰਘੇ, ਬਹੁਤ ਸਾਰਾ ਕੁਝ ਕੀਤਾ, ਤੇ congress ਪਾਰਟੀ ਜਿਹੜੀ ਹੈਗੀ ਹੈ ਉਹ ਇਹ ਤਾਨਾਸ਼ਾਹੀ ਦੇ ਖਿਲਾਫ ਲੜ ਰਹੀ ਹੈ, ਸੰਵਿਧਾਨ ਨੂੰ ਬਚਾਉਣ ਲਈ ਲੜ ਰਹੀ ਹੈ, ਲੋਕਤੰਤਰ ਨੂੰ ਬਚਾਉਣ ਲਈ ਲੜ ਰਹੀ ਹੈ। ਇਸ ਕਰਕੇ congress ਪਾਰਟੀ ਨੂੰ ਲੋਕ ਵੋਟ ਪਾਉਣਗੇ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। congress ਪੂਰੀ ਮਜ਼ਬੂਤੀ ਨਾਲ ਦੇਸ਼ ਦੇ ਵਿੱਚ ਆ ਰਹੀ ਹੈ।
ਤੇ ਭਾਜਪਾ ਤਾਂ ਕਹਿ ਰਹੀ ਅਸੀਂ 400 ਤੋਂ ਪਾਰ ਜਾ ਰਹੇ ਹਾਂ।
ਹੁਣ ਇਸ ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ। delhi ਦੇ ਵਿੱਚ ਪਹਿਲਾਂ ਭਾਜਪਾ ਦੀਆਂ ਸਾਰੀਆਂ ਸੀਟਾਂ ਆਉਂਦੀਆਂ ਸੀ ਤੇ ਹੁਣ delhi ਦੇ ਵਿੱਚ ਹੋ ਰਿਹਾ congress ਤੇ ਇਹ 50-50 ਹੋ ਰਿਹਾ। ਹਰਿਆਣੇ ਤੋਂ ਪਹਿਲਾਂ congress ਦੀਆਂ, bjp ਦੀਆਂ ਸਾਰੀਆਂ ਸੀਟਾਂ ਆਈਆਂ ਸੀ ਤੇ ਹੁਣ congress ਦੀਆਂ ਸੀਟਾਂ 75-25 ਤੇ ਆ ਗਿਆ। 75% congress ਦੀਆਂ ਆ ਰਹੀਆਂ ਤੇ 25% ਇਹਨਾਂ ਦੀਆਂ ਆ ਰਹੀਆਂ। ਯੂਪੀ ਦੇ ਵਿੱਚ ਭਾਜਪਾ ਦੀਆਂ ਅੱਜ 80 ਸੀਟਾਂ ਆਈਆਂ ਸੀ ਤੇ ਹੁਣ ਯੂਪੀ ਦੇ ਵਿੱਚ 50-50 ਚੱਲ ਰਿਹਾ ਕਿ 50 congress ਦੇ ਅਲਾਇੰਸ ਦੀਆਂ ਆ ਰਹੀਆਂ, 50% ਇਹਨਾਂ ਦੀਆਂ ਆ ਰਹੀਆਂ। ਬਿਹਾਰ ਦੇ ਵਿੱਚ ਪਹਿਲਾਂ ਸਾਰੀਆਂ ਸੀਟਾਂ bjp ਦੀਆਂ ਆਈਆਂ ਸੀ ਤੇ ਹੁਣ 75-25, 25% ਭਾਜਪਾ ਗਠਬੰਧਨ ਦੀਆਂ ਤੇ 75% ਇੰਡੀਆ ਗਠਬੰਧਨ ਦੀਆਂ ਸੀਟਾਂ ਆ ਰਹੀਆਂ। ਤੇ ਫਿਰ ਜਦੋਂ ਆਹ ਜਿੱਥੇ ਜਿੱਥੇ ਫੁੱਲ ਫਲੈਸ਼ ਸੀ, ਉੱਥੇ ਸਾਰੀਆਂ ਸੀਟਾਂ ਨੂੰ ਨਹੀਂ ਆ ਰਹੀਆਂ, ਇਹਨਾਂ ਦੀ ਗਿਣਤੀ 150 ਤੋਂ ਇਹਨਾਂ ਦੀ ਸੀਟਾਂ ਨਹੀਂ ਵਧਦੀਆਂ। ਜੇ ਇਹਨਾਂ ਆਹ ਹਾਲਾਤ ਹੈਗੇ ਸਾਰੇ ਸੂਬਿਆਂ ਦੇ, ਤਾਂ ਫਿਰ 400 ਪਾਰ ਕਰਨ ਵਾਸਤੇ ਤਾਂ ਮੋਦੀ ਸਾਹਿਬ ਨੂੰ ਆਪਣੇ ਉਮੀਦਵਾਰ ਪਾਕਿਸਤਾਨ ਤੋਂ ਖੜੇ ਕਰਨੇ ਪੈਣਗੇ।
ਇੰਡੀਆ ਅਲਾਇੰਸ ਦੇਸ਼ 'ਚ ਸਰਕਾਰ ਬਣਾਉਣ 'ਚ ਕਾਮਯਾਬ ਹੋਵੇਗਾ?
101% ਇੰਡੀਆ ਅਲਾਇੰਸ ਦੀ ਸਰਕਾਰ ਭਾਰਤ ਦੇ ਵਿੱਚ ਬਣੇਗੀ। ਰਾਹੁਲ ਗਾਂਧੀ ਤੇ ਖੜਗੇ ਸਾਹਿਬ, ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ ਦੇ ਇੰਡੀਆ ਅਲਾਇੰਸ ਦੇ ਵਿੱਚ ਸ਼ਾਮਲ ਸਾਰੀਆਂ ਪਾਰਟੀਆਂ ਦੇ ਨੇਤਾਵਾਂ ਵੱਲੋਂ ਕੀਤੀ ਗਈ ਮਿਹਨਤ ਰੰਗ ਲਿਆਵੇਗੀ। ਦੇਸ਼ ਦਾ ਲੋਕਤੰਤਰ ਬਚੇਗਾ, ਦੇਸ਼ ਦਾ ਸੰਵਿਧਾਨ ਬਚੇਗਾ, ਇੰਡੀਆ ਗਠਬੰਧਨ ਦੀ ਸਰਕਾਰ ਭਾਰਤ ਦੇ ਵਿੱਚ ਬਣੇਗੀ।
ਇਹ ਸੀ ਕਿਰਨਜੀਤ ਸਿੰਘ ਗੈਰੀ, congress ਪਾਰਟੀ ਦੇ punjab ਦੇ ਜਨਰਲ ਸਕੱਤਰ, ਜਿਨ੍ਹਾਂ ਦਾ ਕਹਿਣਾ ਹੈ ਵੀ ਜਿਹੜੇ ਨਿਊ ਕਰੰਸੀ ਹੈ ਜਿਹੜੀ ਭਾਰਤ ਦੇਸ਼ ਦੀ, ਉਸ ਦੇ ਜਿਹੜੇ ਅੱਜ ਹਾਲਾਤ ਹੈ ਉਹ ਬਹੁਤ ਖਸਤਾ ਹੋ ਚੁੱਕੇ ਨੇ। ਇਸੇ ਤਰ੍ਹਾਂ ਜਿਹੜੇ ਮੋਦੀ ਰਾਜ 'ਚ ਜਿਹੜੇ ਆਮ ਨਾਗਰਿਕ ਦੇ ਜਿਹੜੇ ਹਾਲਾਤ ਹੈ ਉਹ ਵੀ ਬਹੁਤ ਹੈ ਜਿਹੜੇ ਖਸਤਾ ਹੋ ਚੁੱਕੇ ਨੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।